ਇੱਕ ਪੱਖ ਨਹੀਂ ਇਹਦਾ। ਐਡਾ ਵੱਡਾ ਹਿੰਦੁਸਤਾਨ ਹੈ, ਕੋਈ ਸਨਾਤਨ ਧਰਮ ਦਾ ਬੰਦਾ 35 ਸਾਲ ਤੋਂ ਜੇਲ੍ਹ 'ਚ ਬੈਠਾ ਕੋਈ? ਕੋਈ ਇੱਕ ਦੱਸ ਦਿਓ ਸਨਾਤਨ ਧਰਮ ਦਾ ਬੰਦਾ ਵੀ 30 ਸਾਲ ਤੋਂ ਹੀ ਹੋਵੇ, ਅਸੀਂ ਪੰਜ ਵੱਧ ਵੀ ਕੱਟ ਲਾਂਗੇ। ਸਾਧ ਸੰਗਤ, ਕੋਈ ਇੱਕ ਬੰਦਾ ਹਿੰਦੁਸਤਾਨ ਦਾ ਹੈਗਾ ਜਿਹਦੇ ਦੋਹਰੀ NSA ਲੱਗੀ ਹੋਵੇ? ਇਹ ਸਾਡੇ ਤੇ ਕਿਉਂ ਲੱਗਦੀਆਂ? ਮੰਨ ਲਓ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਬਹੁਤ ਖਤਰਾ ਖੜ੍ਹਾ ਹੋ ਗਿਆ ਤੇ 27 ਬੰਦੇ ਹੋਰ ਫੜੇ ਆ ਨਾਲ, ਜਿਹੜੇ ਅਜਨਾਲੇ ਆਏ ਹੀ ਨਹੀਂ ਉਦੋਂ, ਜਿੱਥੋਂ ਦੀ FIR ਆ ਨਾ, ਉੱਥੇ ਪਹੁੰਚੇ ਹੀ ਨਹੀਂ ਉਹ, ਫਿਰ ਵੀ ਉਹਨਾਂ ਦੀ ਜ਼ਮਾਨਤ ਨਹੀਂ ਹੋਣ ਦਿੰਦੇ। ਇਹ ਸਾਡੇ ਨਾਲ ਇਹ ਕੁਝ ਹੋ ਰਿਹਾ ਹੈ ਕਿ ਭਾਈ ਰਾਜੋਆਣਾ, ਕੀ ਭਾਈ ਭਿਉਰਾ, ਪਰਮਜੀਤ ਸਿੰਘ ਭਿਉਰਾ, ਤਾਰਾ, ਹਵਾਰਾ, ਇਹ ਬੰਦੇ ਨਹੀਂ? ਜੇ ਮੰਨ ਲਓ ਜੇਲ੍ਹ ਵੀ ਹੈ, ਕਿ ਪੈਰੋਲ ਨਹੀਂ ਮਿਲ ਸਕਦੀ ਇਹਨਾਂ ਨੂੰ? ਇਹ ਆਪਣੇ ਵਾਸਤੇ ਇਹਨਾਂ ਨੇ ਇਹ ਕੁਝ ਬਣਾ ਕੇ ਰੱਖਿਆ ਹੈ।